ਵਾਹਿਗੁਰੂ ਜੀ ਦਾ ਖਾਲਸਾ ਪਾਇ ਤੇ ਜੀ ਮਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਚੱਕ ਨਾਨਕੀ ਅਤੇ ਸ੍ਰੀ ਅਨੰਦਪੁਰ ਸਾਹਿਬ ਛੇਵੇਂ ਜਾਮੇ ਵਿੱਚ ਜੋਤ ਪ੍ਰਗਟ ਹੋਣ ਮਗਰੋਂ ਮੀਰੀ ਪੀਰੀ ਦਾ ਜਦ ਆਗਾਜ਼ ਹੋਇਆ ਸੂਰਜ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਤਲੁਜ ਦਰਿਆ ਤੋਂ ਕੋਚ ਕੋ ਦੂਰੀ ਤੇ ਰੁਸਨਾ ਰਹੀ ਸੀ ਕਲ ਗੱਲ 1610 ਈਸਵੀ ਦੇ ਲਾਗੇ ਜਾਗੇ ਦੀ ਹੈ ਜਦੋਂ ਬਾਦਸ਼ਾਹ ਜਹਾਂਗੀਰ ਦੇ ਦਿਲ ਅੰਦਰ ਉਸ ਅਗੰਮੀ ਜੋਤ ਦਾ ਖੋਪ ਪਲਣ ਲੱਗ ਪਿਆ ਉਸ ਨੇ ਆਪਣੇ ਹੀ ਡਰ ਨੂੰ ਜੀਤਣ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ ਕਿਲੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਦੀ ਅਗੰਮੀ ਜੋਤ ਚਮਕਦੀ ਰਹੀ ਸੀ ਬਵੰਜਾ ਰਾਜਪੁੱਤ Hindu ਰਾਜੇ ਵੀ ਉਥੇ ਕੈਦ ਸਨ ਉਹਨਾਂ ਨੇ ਬੇਨਤੀ ਕੀਤੀ हे ਦਲ ਪੰਝਨ ਜੋਦੇ ਗੁਰੂ ਹਰਗੋਬਿੰਦ ਸਾਹਿਬ ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ ਤੁਹਾਡੀ ਰੋਸ਼ਨੀ ਨਾਲ ਤਾਂ ਜਨਮ ਜਨਮਾ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ ਸਵਾ ਜਦੋਂ ਰਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤੇ ਮੈਂ ਤਾਂ ਜਾਵਾਂਗਾ ਜਦੋਂ ਇਹ 52 ਰਾਜੇ ਵੀ ਮੇਰੇ ਨਾਲ ਜਾਣਗੇ ਪਾਸ਼ਾ ਦੇ ਬੋਲ ਪੂਰੇ ਹੋਏ ਤੇ 52 ਰਾਜੇ ਵੀ ਨਾਲ ਹੀ ਮੁਕਤ ਹੋ ਗਏ ਉਸ ਵੇਲੇ ਗੁਰੂ ਜੀ ਨੇ ਪੱਤਕੇ ਨਵानगर ਸ਼੍ਰੀ ਕੀਰਤਪੁਰ ਸਾਹਿਬ ਸਾ ਦਿੱਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਕਾਣਾ ਕੀਤਾ। ਕਾਲਾ ਬਾਜ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤ੍ਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾਂ ਸ੍ਰੀ ਅੰਮ੍ਰਿਤਸਰ ਦੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਤੇ ਫਿਰ ਸੰਗਤ ਦੀ ਬੇਨਤੀ ਤੇ ਸ੍ਰੀ ਕਿਰਤਪੁਰ ਸਾਹਿਬ ਆਏ। ਉਹ ਆਪ ਅੰਮ੍ਰਿਤਸਰ ਸਾਹਿਬ ਦੀ ਫੇਰੀ ਉਹ ਆ ਅੰਮੀ ਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਹੀ ਬੇਨਤੀ ਤੇ ਸ੍ਰੀ ਕੀਰਤਪੁਰ ਸਾਹਿਬ ਆਏ ਉਹ ਆਪ ਜੀ ਨੇਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ ਉਹ ਚਾਹੁੰਦੇ ਸਨ ਕਿ ਇੱਕ ਅਜਿਹੇ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਗੀ ਗੋਦ ਵਿੱਚ ਦੁਨਿਆਵੀ ਈਰਖਾ ਤੇ ਸਾਜ਼ਾ ਤੋਂ ਮੁਕਤ ਹੋਵੇ ਪਰ ਉਹ ਸਮਾਂ ਓਖਾ ਸੀ ਦਿੱਲੀ ਸਲਤਨਤ ਵਿੱਚਲੀ ਹਲਚਲ ਔਰੰਗਜ਼ੇਬ ਦੀ ਘਤੂਤਾ ਤੇ ਰਾਜ ਦੀ ਆਪਣਾ ਦਫੜੀ ਚੱਲ ਰਹੀ ਸੀ ਇਸ ਦੌਰਾਨ ਰਿਆਸਤ ਕਹਿਲੂਰ ਦਾ ਰਾਜਾ ਦੀਪ ਚੰਦ 1665 ਈਸਵੀ ਵਿੱਚ ਸਵਰਗਵਾਸ ਹੋ ਗਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਜਾ ਦੀਪ ਚੰਦ ਦੀ ਅੰਤਿਮ ਕਿਰਿਆ ਵਿੱਚ ਸ਼ਾਮਿਲ ਹੋਣ ਲਈ ਬिलासपुर ਪਹੁੰਚੇ ਇੱਥੇ ਹੀ ਗੁਰੂ ਜੀ ਨੇ ਕਹਿਲੂਰ ਦੇ ਇਲਾਕੇ ਵਿੱਚ ਥਾਂ ਖਰੀਦਣ ਦੀ ਗੱਲ ਕੀਤੀ ਰਾਜਾ ਦੀਪ ਚੰਦ ਦੀ ਵਿਦਵਾ ਰਾਣੀ ਚੰਪਾ ਦੇਵੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰਹਾਸਤ ਕਹਿਲੂਰ ਦੇ ਤਿਲ ਪਿੰਡ ਪੇਟ ਕਰਨ ਦੀ ਪੇਸ਼ਕਸ਼ ਕੀਤੀ ਗੁਰੂ ਜੀ ਨੇ ਇਸ ਥਾਂ ਨੂੰ ਮੁੱਲ ਖਰੀਦ ਕੇ ਨਗਰ ਬਸਾਇਆ। ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਥਾਂ ਤੇ ਸਥਿਤ ਸਨ। ਜਿੱਥੇ ਪਹਾੜੀਆਂ ਦੀ ਚਲਕ, ਹਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮధుਰ ਰਾਗ ਤੇ ਕੁਦਰਤ ਦਾ ਅਲੌਕਿਕ ਨਜ਼ਾਰਾ ਉਸ ਧਰਤੀ ਨੂੰ ਸਵਰਗ ਜਿਹਾ ਬਣਾਉਂਦੇ ਸਨ। ਸ਼ਾਹੀ ਪਰਿਵਾਰ ਭਾਵੇਂ ਇਹ ਜ਼ਮੀਨ ਪੇਟ ਕਰਨਾ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੀ ਦੂਰੰਦਰੀ ਟਾ ਰਖਵਾਇਆ ਸੀ ਇਹ ਜਮੀਨ ਪਿੰਡਾ ਮਖੋਵਾਲ ਦੇ ਮਥੋਰ ਦੀ ਸੀ ਗੁਰੂ ਜੀ ਨੇ ਨਵੇਂ ਨਗਰ ਦੀ ਮੋਹੜੀ ਗੱਡੀ ਤੇ ਆਪਣੀ ਮਾਤਾ ਦੇ ਨਾਮ ਤੇ ਇਸ ਥਾਂ ਦਾ ਨਾਮ ਰੱਖਿਆ ਚੱਕ ਨਾਨਕੀ ਜੋ ਅੱਗੇ ਜਾ ਕੇ ਸ੍ਰੀ ਆਨੰਦਪੁਰ ਸਾਹਿਬ ਦੇ ਨਾਮ ਨਾਲ ਪਰਚਲਿਤ ਹੋਇਆ ਖਾਲਸੇ ਦੀ ਜਨਮ ਭੂਮੀ ਚੱਕ ਨਾਨਕੀ ਵਿੱਚ ਨਗਰ ਵਿਸਾਰੀ ਹੋਣ ਲੱਗੀ ਤੇ ਵੱਖ-ਵੱਖ ਕਿੱਤੇ ਦੇ ਕਾਰੀਗਾਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਤਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਲੋਕ ਵੱਖ-ਵੱਖ ਧਰਮਾਂ ਜਾਤਾਂ ਤੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ ਇਸ ਸਥਾਨ ਤੋਂ ਦੂਰ ਦੂਰ ਤੱਕ ਕੋਈ ਵਪਾਰਿਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਵਪਾਰਿਕ ਕੇਂਦਰ ਵੀ ਸਥਾਪਿਤ ਕੀਤਾ ਜਦੋਂ ਕੇ ਸ਼ੁਰੂ ਸ਼ੁਰੂ ਵਿੱਚ ਇਥੇ ਤਿੰਨ ਵੱਡੀਆਂ ਇਮਾਰਤਾਂ ਦੀ ਉਸਾਰੀ ਹੀ ਸ਼ੁਰੂ ਹੋਈ ਸੀ ਗੁਰਦੁਆਰਾ ਸਾਹਿਬ ਸੰਤਾਲੀ ਵਿਸ਼ਰਾਮ ਘਰ ਅਤੇ ਗੁਰੂ ਸਾਹਿਬਾਂ ਤੇ ਰਹਿਾਈ ਸ਼ੀ ਜਗਾ ਗੁਰੂ ਜੀ ਦੀ ਰੋਹਾਨਮਈ ਏਟ ਜਦੋਂ ਇਹ ਸਾਰੀ ਵਿਉਂਤਬੰਦੀ ਚੱਲ ਰਹੀ ਸੀ ਤਾਂ موسی ਰੋਪੜੀ ਨੂੰ ਇਸ ਬਾਰੇ ਪਤਾ ਲੱਗਾ ਉਹ ਕਹਿਣ ਲੱਗਾ ਗੁਰੂ ਕਿਵੇਂ ਬੇਰਾਗੀ ਹੋ ਸਕਦੇ ਨੇ ਜੋ ਨਵੇਂ ਨਗਰ ਪਏ ਵਸਾਉਂਦੇ ਨਵਿਰਤ ਕਰਵਾਏ ਗੁਰੂ ਨਾਨਕ ਦੇ ਘਰ ਅੰਦਰ ਵੈਰਾਗ ਤੇ ਗ੍ਰਸਤੀ ਦਾ ਸਮੇਲ ਗੂੜਾ ਗ੍ਰਸਤੀ ਮਾਰਗ ਸਭ ਤੋਂ ਉੱਤਮ ਸੱਚੇ ਵੈਰਾਗ ਨਾਲ ਹੋਵੇ ਮਨੁੱਖ ਪੂਰਾ ਦਿਨ ਬੀਤੇ ਗਏ ਨਗਰਪੁਰ ਵਸ ਗਿਆ ਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ ਹਰ ਰੋਜ਼ ਗੁਰੂ ਜੀ ਦਰਬਾਰ ਸੱਜਣ ਲੱਗਾ ਸੰਗਤਾਂ ਗੁਰਮੁਖ ਦੇ ਉਪਦੇਸ਼ ਸੁਣਦੀਆਂ ਗੁਰੂ ਕੇ ਲੰਗਰਾਂ ਟੁੱਟ ਚੱਲਣ ਲੱਗੇ ਹਰ ਇੱਕ ਦਿਸ਼ਾ ਤੋਂ ਸੰਗਤਾਂ ਗੁਰੂ ਘਰ ਦੀ ਸੰਗਤ ਕਰਨ ਲੱਗਣ ਆਉਣ ਲੱਗੀਆਂ ਕੋਈ ਸਿਮਰਨ ਕਰੇ ਕੋਈ ਸੇਵਾ ਕਰੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲੱਗਾ ਇਸ ਤਰ੍ਹਾਂ ਇੱਕ ਸੁਪਨੇ ਵਰਗਾ ਨਗਰ ਚੱਕ ਨਾਨਕੀ ਪ੍ਰਗਟ ਹੋਇਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੋਲੇ